ਸਥਾਨ ਤੇ ਆ ਕੇ ਸਾਰਾ ਕਰਜ਼ਾ ਉਤਰ ਜਾਂਦਾ ਹੈ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇੱਕ ਬਾਜ ਦੇ ਹੱਥੋਂ ਤਿੱਤਰ ਮਰਵਾ ਕੇ ਆਪਣੀ ਜਾਮਨੀ ਪੂਰੀ ਕੀਤੀ। ਅੱਜ ਇਗਨੋਰ ਨਾ ਕਰਿਓ, ਵਾਹਿਗੁਰੂ ਜੀ ਲਿਖ ਕੇ ਵੀਡੀਓ ਸ਼ੇਅਰ ਕਰੀ ਚੱਲੋ ਤਾਂ ਜੋ ਹੋਰ ਸੰਗਤ ਦਰਸ਼ਨ ਕਰ ਸਕੇ। ਸ਼੍ਰੀ ਮੁਕਤਸਰ ਸਾਹਿਬ ਜੀ ਦੀ ਜੰਗ ਤੋਂ ਬਾਅਦ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਪਵਿੱਤਰ ਸਥਾਨ ਤੇ ਪਹੁੰਚੇ ਸਨ, ਤਾਂ ਉਹਨਾਂ ਨੇ ਆਪਣਾ ਘੋੜਾ ਇੱਥੇ ਜੰਡ ਦੇ ਨਾਲ ਬੰਨ੍ਹਿਆ ਤੇ ਇੱਕ ਬਾਜ ਦੇ ਹੱਥੋਂ ਤਿੱਤਰ ਨੂੰ ਮਰਵਾ ਦਿੱਤਾ। ਤਾਂ ਸਿੰਘਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਜਦੋਂ ਪੁੱਛਿਆ, ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਦੱਸਿਆ, ਪਿਛਲੇ ਜਾਮੇ ਦੇ ਵਿੱਚ ਜੱਟ ਦੇ ਬਾਣੀਏ ਦੇ ਕੋਲੋਂ ਕਰਜ਼ਾ ਉਧਾਰੇ ਲਿਆ ਸੀ, ਜਿਸ ਦੇ ਵਿੱਚ ਜਾਮਨੀ ਗੁਰੂ ਜੀ ਵੱਲੋਂ ਪਾਈ ਗਈ ਸੀ। ਤਾਂ ਉਸ ਸਮੇਂ ਜੱਟ ਦੀ ਮੌਤ ਹੋ ਜਾਂਦੀ ਹੈ, ਉਹ ਬਾਣੀਏ ਦਾ ਕਰਜ਼ਾ ਨਹੀਂ ਦੇ ਪਾਉਂਦਾ, ਤਾਂ ਉਸ ਤੋਂ ਬਾਅਦ ਬਾਣੀਏ ਦੀ ਵੀ ਮੌਤ ਹੋ ਜਾਂਦੀ ਹੈ। ਜੱਟ ਤਿੱਤਰ ਦੀ ਜੂਨ ਵਿੱਚ ਪੈ ਜਾਂਦਾ ਹੈ, ਬਾਣੀਆ ਬਾਜ ਦੀ ਜੂਨ ਵਿੱਚ ਪੈ ਜਾਂਦਾ। ਤਾਂ ਇਸ ਜਾਮੇ ਦੇ ਵਿੱਚ ਆ ਕੇ ਅੱਜ ਬਾਜ ਦੇ ਹੱਥੋਂ ਤਿੱਤਰ ਮਰਵਾ ਕੇ ਉਹਨਾਂ ਦੀ ਜਿਹੜੀ ਜਾਮਨੀ ਗੁਰੂ ਜੀ ਨੇ ਪੂਰੀ ਕੀਤੀ ਤੇ ਉਹਨਾਂ ਦਾ ਜਿਹੜਾ ਕਰਜ਼ਾ ਉਤਾਰ ਦਿੱਤਾ। ਸੋ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਜਾਮਨੀ ਸਾਹਿਬ ਬਜੀਦਪੁਰ ਫਿਰੋਜ਼ਪੁਰ। ਸੋ ਸਾਰਾ ਕਰਜ਼ਾ ਇੱਥੇ ਅਰਦਾਸ ਬੇਨਤੀ ਸੱਚੇ ਦਿਲੋਂ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਿਰਪਾ ਕਰਦੇ ਹਨ, ਲੱਖਾਂ ਲੋਕਾਂ ਦੇ ਕਰਜ਼ੇ ਜਿਹੜੇ ਉਤਰ ਗਏ ਹਨ।